ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਜ਼ਿਲਾ ਕਪੂਰਥਲਾ ਦੇ ਥਾਣਾ ਬੇਗੋਵਾਲ ਅਧੀਨ ਆਉਂਦੇ ਪਿੰਡ ਰਾਵਾਂ ਦੇ ਕੋਲ ਇੱਕ ਨੌਜਵਾਨ ਤੇ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ। ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਵਾਸੀ ਨੰਗਲ ਲੁਬਾਣਾ ਆਪਣੇ ਦੋਸਤਾਂ ਦੇ ਨਾਲ ਨੇੜਲੇ ਪਿੰਡ ਮਕਸੂਦਪੁਰ ਵਿਖੇ ਗੁਰਮਤਿ ਸਮਾਗਮ ਤੋਂ ਵਾਪਸ ਆ ਰਿਹਾ ਸੀ। ਇਸ ਦੌਰਾਨ ਪਿੰਡ ਰਾਵਾਂ ਬੱਸ ਅੱਡੇ ਦੇ ਨੇੜੇ ਕਾਰ ਸਵਾਰ ਕੁਝ ਨੌਜਵਾਨਾਂ ਵੱਲੋਂ ਉਸ ਉੱਤੇ ਗੋਲੀਆਂ ਚਲਾਈਆਂ ਗਈਆਂ। ਉਸ ਦੇ ਦੋਸਤਾਂ ਨੇ ਵੀ ਦੌੜ ਕੇ ਆਪਣੀ ਜਾਨ ਬਚਾਈ, ਜਦਕਿ ਇੱਕ ਨੌਜਵਾਨ ਦੇ ਪੇਟ ਵਿੱਚ ਗੋਲੀ ਲੱਗੀ। ਘਟਨਾ ਦੀ CCTV ਤਸਵੀਰ ਵੀ ਸਾਹਮਣੇ ਆਈ ਹੈ। ਥਾਣਾ ਬੈਗੋਵਾਲ ਵਿੱਚ ਸੱਤ ਨੌਜਵਾਨਾਂ ਦੇ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੀੜਤ ਪਰਿਵਾਰ ਨੇ ਪੁਲਿਸ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ ਤੇ ਕਿਹਾ ਕਿ ਦੋਸ਼ੀਆਂ ਨੂੰ ਜਲਦ ਕਾਬੂ ਕੀਤਾ ਜਾਵੇ। ਇਸ ਸੰਬੰਧੀ ਡੀਐਸਪੀ ਕਰਨੈਲ ਸਿੰਘ ਨੇ ਕਿਹਾ ਕਿ ਇਸ ਮਾਮਲੇ ਸੰਬੰਧੀ ਮੁਕੱਦਮਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਜੋ ਵੀ ਇਸ ਮਾਮਲੇ ਵਿੱਚ ਦੋਸ਼ੀ ਪਾਇਆ ਗਿਆ, ਬਖਸ਼ਿਆ ਨਹੀਂ ਜਾਵੇਗਾ।
ਹਾਂਜੀ, ਜਿਹੜੀ ਗੋਲੀ ਚੱਲੀ ਹੈ, ਕੀ ਮਾਮਲਾ ਸਾਰਾ, ਤੁਹਾਡਾ ਕੀ ਲੱਗਦਾ ਹੈ?
ਮੇਰਾ ਬੇਟਾ ਲੱਗਦਾ, ਜਸਕਰਨ ਮੇਰਾ ਬੇਟਾ। ਹਾਂਜੀ।
ਗੋਲੀ ਕਿਸ ਤਰ੍ਹਾਂ ਚੱਲੀ, ਕੀ ਕਾਰਨ?
ਮੇਰਾ ਬੇਟਾ ਗਿਆ ਵੇ, ਮੇਲਾ ਵੇਖਣ ਗਿਆ ਸੀ ਤੇ ਜਦੋਂ ਘਰ ਵਾਪਸ ਆ ਰਿਹਾ ਸੀ ਤੇ ਪਿੱਛੋਂ ਕੋਈ ਗੱਡੀ ਆਈ ਹੈ ਤੇ ਉਹਨੇ ਆ ਕੇ ਤੇ ਮੇਰੇ ਬੱਚੇ ਦੇ Firing ਕਰਤੀ, ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਹਾਂਜੀ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਸਾਨੂੰ ਕਿਸੇ ਨੇ ਫੋਨ ਕਰਕੇ ਦੱਸਿਆ ਕਿ ਤੁਹਾਡੇ ਬੇ- ਬੇਟੇ ਦੇ ਗੋਲੀ ਵੱਜ ਗਈ। ਹਾਂਜੀ। ਉੱਨੀ ਸਾਲ ਦਾ, ਕੰਮ ਨਹੀਂ ਕੋਈ ਕਰਦਾ ਘਰੇ।
ਜਦੋਂ ਗੋਲੀ ਚੱਲੀ ਉਦੋਂ ਕਿੱਥੇ?
ਮੇਰਾ ਬੇਟਾ ਸਾਡੇ ਪਿੰਡ ਦੇ ਲਾਗਲੇ ਪਿੰਡ, ਪਿੰਡ ਰਾਵਾਂ ਹੈ, ਉੱਥੇ ਗੋਲੀ ਚਲਾਈ ਉਹਨਾਂ ਨੇ।
ਕੀ ਮੰਗ ਕਰਦੇ?
ਅਸੀਂ ਤੇ ਪ੍ਰਸ਼ਾਸਨ ਕੋ, ਪੁਲਿਸ ਪ੍ਰਸ਼ਾਸਨ ਕੋ ਇਹੀ ਮੰਗ ਕਰਨੀ ਆ ਕਿ ਮੇਰੇ ਬੱਚੇ ਦੇ ਅੱਜ ਗੋਲੀਆਂ ਚੱਲੀਆਂ ਨੇ, ਕੱਲ੍ਹ ਨੂੰ ਇਹ ਗੈਂਗਸਟਰ ਕਿਸੇ ਹੋਰ ਬੱਚੇ ਤੇ ਵੀ ਮਾਰਨਗੇ ਗੋਲੀਆਂ। ਇਹ ਜਿਹੜੀ ਘੁੰਮ ਰਹੇ ਨੇ ਵਿੱਚ ਇਹਨਾਂ ਦੀ, ਮੈਂ ਤੇ ਇਹੀ ਸ- ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਦੀ ਆ ਕਿ ਇਹਨਾਂ ਉੱਤੇ ਕਾਰਵਾਈ ਕੀਤੀ ਜਾਵੇ।
ਜਿਨ੍ਹਾਂ ਨੌਜਵਾਨਾਂ ਨੇ ਗੋਲੀ ਚਲਾਈ, ਉਹ ਕਿੱਥੋਂ ਦੇ ਹੈਗੇ ਆ ਤੇ ਕਿੰਨੀਆਂ ਗੋਲੀਆਂ ਤੁਹਾਡੇ ਕੋਲ?
ਉਹਨਾਂ ਨੇ ਚਾਰ ਫੈ- ਅਹ ਮਤਲਬ ਕਿ ਗੋਲੀਆਂ ਚਲਾਈਆਂ, ਇੱਕ ਮੇਰੇ ਬੇਟੇ ਦੇ ਲੱਗੀ ਜੋ ਨਾਲਾਂ ਦੇ ਵਿੱਚੋਂ ਲੰਘ ਕੇ ਗਈ ਗੋਲੀ।
ਕਿੰਨੇ ਨੌਜਵਾਨ?
ਚਾਰ ਪੰਜ ਜਣੇ ਸੀ।
ਕੀ ਮੰਗ ਕਰਦੇ?
ਅਸੀਂ ਇਹੀ ਕਹਿੰਦੇ ਆ ਕਿ ਇਹਨਾਂ ਇਹਨਾਂ ਦੀ ਸਖਤ ਸਖਤ ਕਾਰਵਾਈ ਕੀਤੀ ਜਾਵੇ। ਸ਼ਰੇਆਮ ਇਹ ਘੁੰਮ ਰਹੇ ਨੇ ਜੋ, ਇਹਨਾਂ ਦੀ ਸਖਤ ਸਖਤ ਕਾਰਵਾਈ ਕੀਤੀ ਜਾਵੇ। ਹਾਂਜੀ।
ਇਹ ਜੀ ਸ਼ਰੀਕੇ ਦੇ ਵਿੱਚੋਂ ਸਾਡਾ ਭਤੀਜਾ ਲੱਗਦਾ ਤੇ ਰਾਤ ਨੂੰ ਪੰਦਰਾਂ ਨੌ ਦੋ ਹਜ਼ਾਰ ਪੱਚੀ ਨੂੰ ਇਹ ਸਾਡੇ ਨਜ਼ਦੀਕ ਪਿੰਡ ਮਕਸੂਦਪੁਰ ਵਿਖੇ ਸੰਤ ਬਾਬਾ ਕਰਮ ਸਿੰਘ ਜੀ ਦੀ ਇਹ ਬਰਸੀ ਹੁੰਦੀ ਹੈ ਹਰ ਸਾਲ ਹੀ, ਤੇ ਰਾਤ ਨੂੰ ਇਹ ਗਿਆ ਹੈ ਘਰੋਂ ਤੇ ਮੱਥਾ ਟੇਕਣ ਵਾਸਤੇ, ਤੇ ਮੱਥਾ ਟੇਕ ਕੇ ਜਦੋਂ ਘਰੋਂ ਵਾਪਸ ਆ ਰਿਹਾ ਸੀ ਤੇ ਅਚਾਨਕ ਪਿੱਛੋਂ ਆਈ ਇੱਕ ਗੱਡੀ ਨੇ ਇਹਨਾਂ ਦਾ ਮੋਟਰਸਾਈਕਲ ਰੋਕ ਲਿਆ। ਆਈ ਟਵੰਟੀ ਗੱਡੀ ਸੀ ਤੇ ਪਿੱਛੋਂ ਮੋਟਰਸਾਈਕਲ ਰੋਕ ਲਿਆ, ਜਿਹਦੇ ਵਿੱਚ ਕਿ ਦੋ ਹਥਿਆਰਬੰਦ ਮੁੰਡਿਆਂ ਨੇ ਅੱਗਿਓਂ ਇਹਨਾਂ ਉੱਤੇ ਗੋਲੀ ਚਲਾਈ। ਪਹਿਲੀ ਗੋਲੀ ਹੈ ਜਿਹੜੀ ਇਹਨਾਂ ਦੇ ਕੋਲ ਖਹਿ ਕੇ ਨਿਕਲ ਗਈ ਤੇ ਦੂਸਰੀ ਗੋਲੀ ਹੈ ਜਿਹੜੀ ਇਹਨਾਂ ਦੇ ਪੇਟ ਪੇਟ ਦੇ ਵਿੱਚ ਨੂੰ ਪਾੜਦੀ ਹੋਈ ਆਰ ਪਾਰ ਹੋ ਗਈ। ਤੇ ਉਸੇ ਟਾਈਮ ਮੈਂ ਇਹ, ਇਹਨਾਂ ਨੇ ਇਹ, ਜੋ ਵੀ ਇਹਦੇ ਯਾਰ ਦੋਸਤ ਸੀ ਨਾਲ ਮੁੰਡੇ, ਉਹਨਾਂ ਨੇ ਜਲਦੀ ਤੋਂ ਜਲਦੀ ਇਹਨਾਂ ਦੀ ਮਾਤਾ ਦੇ ਨਾਲ ਸੰਪਰਕ ਕੀਤਾ, ਇਹਦੀ ਤਾਈ ਜੀ ਨਾਲ ਸੰਪਰਕ ਕੀਤਾ ਕਿ ਇਸ ਤਰ੍ਹਾਂ ਕਰਕੇ ਕਰਨ ਦੇ ਇਹ, ਗੋਲੀ ਵੱਜ ਗਈ ਹੈ, ਗੋਲੀ ਮਾਰਤੀ ਕਿਸੇ ਨੇ। ਤੇ ਇਹ ਉਸੇ ਟਾਈਮ ਸਾਡੇ ਸਰੀਕੇ ਦੇ ਜਿਹੜੇ ਸਾਡੇ ਭਰਾ ਹੀ ਲੱਗਦੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਅਸੀਂ ਫੋਨ ਕੀਤਾ ਕਿ ਜਲਦੀ ਉੱਥੇ ਪਹੁੰਚੋ, ਕਿਉਂਕਿ ਮੈਂ ਉੱਥੇ ਪ੍ਰੈਜ਼ੈਂਟ ਨਹੀਂ ਸੀ, ਮੈਂ ਗੁਰਦਾਸਪੁਰ ਸੀ। ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਫੋਨ ਕਰਕੇ ਅਸੀਂ ਭਜਵਾਇਆ ਕਿ ਜਲਦੀ ਪਹੁੰਚੋ ਉੱਥੇ ਕਿ ਮੁੰਡੇ ਨੂੰ ਚੱਕੋ ਜਾ ਕੇ। ਲੇਕਿਨ ਚੱਕਣ ਤੋਂ ਪਹਿਲਾਂ ਇਹਨਾਂ ਦੇ ਪਿੱਛੇ ਇਹ ਮੁੰਡਾ ਇਹ ਸੋਨੂ ਹੈ, ਸੋਨੂ ਪਿੱਛੇ ਗੱਡੀ ਲੈ ਕੇ ਆ ਰਿਹਾ ਸੀ। ਜੇ ਇਹ ਜੇਕਰ ਉਹ ਗੱਡੀ ਨਾ ਲੈ ਕੇ ਆਉਂਦਾ ਤੇ ਹੋ ਸਕਦਾ ਕਿ ਉਹ ਇਹਦੇ ਉੱਤੇ ਹੋਰ ਵੀ ਵਾਰ ਕਰ ਸਕਦੀ ਤੇ ਹੋਰ ਵੀ ਗੋਲੀ ਚਲਾ ਸਕਦੀ।
ਜਿਹੜਾ ਮਾਮਲਾ ਦਰਜ ਕੀਤਾ ਗਿਆ, ਹੁਣ ਤੁਸੀਂ ਕੀ ਕਹਿਣਾ ਚਾਹੋਗੇ ਔਰ ਕੀ ਮੰਗ ਕਰਦੇ ਹੋ?
ਪਰਚਾ ਦਰਜ ਹੋ ਗਿਆ ਕੱਲ੍ਹ ਦਾ ਤੇ ਅਸੀਂ ਪ੍ਰਸ਼ਾਸਨ ਨੂੰ ਤੇ ਇਹੀ ਬੇਨਤੀ ਕਰਦੇ ਹਾਂ ਕਿ ਮੁਲਜ਼ਮਾਂ ਨੂੰ ਤੁਰੰਤ ਜਲਦੀ ਤੋਂ ਜਲਦੀ ਜਿਹੜਾ ਹੈ ਗ੍ਰਿਫਤਾਰ ਕਰਕੇ ਤੇ ਇਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਤੇ ਪ੍ਰਸ਼ਾਸਨ ਅਜੇ ਤੱਕ ਤੇ ਬਹੁਤ
ਇਹ ਘਟਨਾ ਕੀ ਸੀ?
ਸੀਸੀਟੀਵੀ ਵਿੱਚ ਕੈਚ ਹੈ, ਜਿਹਦੇ ਵਿੱਚ ਇੱਕ ਫਾਇਰ ਹੋਏ ਹੈ, ਰਾਵਾਂ ਮੋੜ ਤੇ ਫਾਇਰ ਹੋਏ ਹੈ ਤੇ ਜਿਹਦੇ ਵਿੱਚ ਕਿ ਇਹ ਮੁੰਡਾ ਹੈ ਤੇ ਜਿਹਦੇ ਗੋਲੀ ਲੱਗੀ ਹੈ, ਇਹ ਡਿੱਗ ਜਾਂਦਾ ਮੋਟਰਸਾਈਕਲ ਤੋਂ ਤੇ ਜਿਹੜੇ ਨਾਲ ਦੇ ਦੋ ਸਾਥੀ ਸੀਗੇ ਉਹ ਭੱਜ ਜਾਂਦੇ ਆ ਇਹ ਰਾਵਾਂ ਪਿੰਡ ਵੱਲ ਨੂੰ ਆਪਣੀ ਜਾਨ ਬਚਾਉਣ ਦੀ ਖਾਤਰ। ਤੇ ਇਹਨੂੰ ਮੁੰਡੇ ਦੇ ਪਿੱਛੇ ਹੀ ਜਿਹੜੀ ਗੱਡੀ ਆ ਰਹੀ ਸੀ ਸੋਨੂ ਦੀ, ਤੇ ਉਹਨੇ ਫਿਰ ਭੱਜ ਕੇ ਆ ਕੇ ਜਦੋਂ ਗੋਲੀ ਚੱਲੀ ਹੈ ਤੇ ਇਹਨਾਂ ਨੇ ਭੱਜ ਕੇ ਆ ਕੇ ਤੇ ਇਹਨੂੰ ਨਜ਼ਦੀਕ ਉਹਦੇ ਹੋਰ ਵੀ ਦੋ ਚਾਰ ਜਿਹੜੇ ਮੇਲਾ ਦੇਖ ਕੇ ਆ ਰਹੇ ਸੀ, ਦਰਸ਼ਨ ਕਰਕੇ ਆ ਰਹੇ ਸੀ, ਤੇ ਦੋ ਚਾਰ ਬੰਦੇ ਹੋਰ ਵੀ ਉੱਥੇ ਸੀਗੇ ਖੜੇ, ਜਿਨ੍ਹਾਂ ਨੇ ਕਿ ਭੱਜ ਕੇ ਆ ਕੇ ਤੇ ਗੱਡੀ ਦਾ ਪਿੱਛਾ ਵੀ ਕਰਨਾ ਚਾਹਿਆ ਤੇ ਪਿੱਛੋਂ ਗੱਡੀ ਦਾ ਸ਼ੀਸ਼ਾ ਵੀ ਇਹ ਤੋੜਿਆ ਉਹਨਾਂ ਨੇ ਮਾਰ ਕੇ ਕੋਈ ਪੱਥਰ ਕੇ, ਮਤਲਬ ਇਹ ਕਿਹੜੇ ਗੈਂਗਸਟਰ ਹੈ। ਤੇ ਪਰ ਇਹ ਭੱਜਣ ਦੇ ਵਿੱਚ ਕਾਮਯਾਬ ਹੋ ਗਏ। ਤੇ ਹੁਣ ਅਸੀਂ ਟਰੇਸ ਕਰਕੇ ਗੱਡੀ ਦੀ ਇਹ ਆਪਣੇ ਇਹ ਭੁਲੱਥ ਥਾਣੇਦਾਰ ਐਸ ਐਚ ਓ ਸਾਹਿਬ ਨੂੰ ਤੇ ਡੀ ਐਸ ਪੀ ਸਾਹਿਬ ਨੂੰ ਟਰੇਸ ਕਰਕੇ ਦੱਸ ਦਿੱਤਾ ਕਿ ਆਈ ਟਵੰਟੀ ਗੱਡੀ ਕਿਹੜੇ ਪਿੰਡ ਦੀ ਹੈ, ਕਿਹੜੇ ਕਿਹੜੇ ਉਹਦੇ ਵਿੱਚ ਮੁਲਜ਼ਮ ਸੀਗੇ। ਤੇ ਅਸੀਂ ਇਹੀ ਕਹਿੰਦੇ ਹਾਂ ਕਿ ਪ੍ਰਸ਼ਾਸਨ ਨੂੰ ਕਿ ਇਹਨਾਂ ਮੁਲਜ਼ਮਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਤੇ ਬਣਦੀ ਸਜ਼ਾ ਇਹਨਾਂ ਨੂੰ ਦਿੱਤੀ ਜਾਵੇ।
ਕੀ ਨਾਮ ਬੇਟਾ ਤੇਰਾ?
ਜਸ਼ਨਪ੍ਰੀਤ ਸਿੰਘ।
ਔਰ ਕੀ ਮਾਮਲਾ ਹੈ, ਕੀ ਚੱਕਰ ਸੀ ਜਿਹੜਾ ਖਾਈ?
ਲੜਾਈ ਤੇ ਕੱਲ ਆਏ ਆ, ਅਹ ਮੱਥਾ ਟੇਕ ਕੇ ਹੀ ਘਰ ਜਾਂਦੇ। ਇਹ ਬੁਲਟ ਚਲਾਉਣ ਦਿਆ ਸੀ ਤੇ ਇਹ ਪਿੱਛੋਂ ਆਏ ਆ ਕਿਤੇ। ਪਹਿਲਾਂ ਦੀ ਤਾਂ ਰੰਜਿਸ਼ ਸੀ ਜਿਹੜੀ ਉਹ ਹੀ ਕਿ ਇਹ ਨੰਗਲ ਦਾ ਕੋਈ ਮੁੰਡਾ ਸੀ, ਇਹਨਾਂ ਦੀ ਉਹਨਾਂ ਲੱਗਦੀ ਸੀ, ਗਾਲਾਂ ਗੂਲਾਂ ਕੱਢਦੇ ਸੀ ਇੱਕ ਦੂਜੇ ਨੂੰ। ਪਹਿਲਾਂ ਇਹਨਾਂ ਨੇ ਮੈਨੂੰ ਘੇਰਿਆ ਇੱਕ ਦੋ ਮਹੀਨੇ ਪਹਿਲਾਂ ਇੱਥੇ ਬੇਗੋਵਾਲ ਕਿ ਉਹ ਮੁੰਡੇ ਨੂੰ ਸੱਦ। ਮੈਨੂੰ ਪਤਾ ਵੀ ਨਹੀਂ ਇਹਨਾਂ ਦੀ ਕੀ ਗੱਲ ਹੈ ਤੇ ਕੀ ਨਹੀਂ, ਮੈਂ ਇੱਦਾਂ ਸੱਦ ਨਹੀਂ ਸਕਦਾ ਸੀ। ਤੇ ਇਹ ਮੈਨੂੰ ਕਹਿੰਦੇ ਉਹਨੂੰ ਸੱਦ ਸੱਦ, ਉੱਥੋਂ ਸ਼ੁਰੂ ਹੋਈ ਲੜਾਈ। ਇਹ ਫਿਰ ਮੈਨੂੰ ਕੁੱਟਣ ਲੱਗ ਪਏ।
ਤੁਹਾਨੂੰ ਕਦੋਂ ਕੁੱਟਿਆ ਸੀ?
ਇਹ ਹੈਗੀ ਇੱਕ ਡੇਢ ਮਹੀਨੇ ਪਹਿਲਾਂ ਦੀ ਗੱਲ।
ਤੁਹਾਡਾ ਭਰਾ ਲਾ?
ਹਾਂਜੀ ਮੈਂ
ਜਦੋਂ ਗੋਲੀਆਂ ਚੱਲੀਆਂ ਉਦੋਂ?
ਮੈਂ ਨਾਲ ਹੀ ਸੀ। ਹਾਂਜੀ ਹਾਂਜੀ ਬਾਅਦ ਚ।
ਬਲਜਿੰਦਰ ਕੌਰ ਦੇ ਬਿਆਨ ਤੇ ਹੋਇਆ। ਠੀਕ ਆ, ਠੀਕ ਆ।
ਸਰ, ਇੱਕ ਮਾਮਲਾ ਦਰਜ ਹੋਇਆ ਗੋਲੀ ਲੈ ਕੇ, ਕੀ ਮਾਮਲਾ ਹੈ, ਕਿੰਨੇ ਖਿਲਾਫ ਮਾਮਲਾ ਦਰਜ, ਕਾਰਵਾਈ ਕਰ?
ਅਹ ਜੀ, ਇਹ ਅਹ, ਪਰਸੋਂ ਸ਼ਾਮ ਨੂੰ ਜਿਹੜਾ ਹੈਗਾ ਰਾਵਾਂ ਮੋੜ ਦੇ ਉੱਪਰ, ਨਡਾਲਾ ਰੋਡ, ਬੇਗੋਵਾਲ ਨਡਾਲਾ ਰੋਡ ਦੇ ਉੱਪਰ ਅਹ, ਇੱਕ ਜਿਹੜਾ ਹੈਗਾ ਲੜਕਾ ਜਸਕਰਨ ਸਿੰਘ ਸਨ of Dilbag Singh, ਅਹ, Nangal ਪਿੰਡ ਦਾ ਹੈਗਾ। ਇਹਦੇ ਜਿਹੜਾ ਕੁਝ ਵਿਅਕਤੀਆਂ ਨੇ ਅਹ, ਆ ਕੇ ਉੱਥੇ ਤੇ ਉੱਤੇ ਫਾਇਰ ਕਰਕੇ ਤੇ ਇਹਨੂੰ ਜ਼ਖਮੀ ਕਰ ਦਿੱਤਾ ਸੀ। ਜੋ ਲੜਕੇ ਦੀ ਮਾਤਾ ਬਲਜਿੰਦਰ ਕੌਰ ਦੇ ਬਿਆਨ ਦੇ ਉੱਪਰ ਜਿਹੜਾ ਅਸੀਂ ਕੇਸ ਰਜਿਸਟਰ ਕੀਤਾ ਹੈਗਾ, ਜਿਹਦੇ ਵਿੱਚ ਉਹਨਾਂ ਨੇ ਕੁਝ ਬੰਦੇ ਜਿਹੜੇ ਬਾਈ ਨੇਮ ਲਿਖਾਏ ਹੈਗੇ ਆ, ਜਸਪਾਲ ਸਿੰਘ, ਲਵਲੀ, ਕਰਨਦੀਪ, ਗੁਰਜੋਤ ਵਗੈਰਾ ਤੇ ਕੁਝ ਨਾਮ ਨੂੰ ਦੱਸੇ। ਤੇ ਜਿਹੜਾ ਇਹ ਮੁਕੱਦਮਾ ਤਿੰਨ ਸੌ ਸੱਤ ਤੇ ਪੱਚੀ ਚੁਰੰਜਾ ਉਨਾਹਠ ਤਹਿਤ ਦਰਜ ਕਰਕੇ ਇਹ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦੀ ਜਿਹੜੇ ਹੈਗੇ ਆ ਇਹ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਤੇ ਅਸਲ ਤੱਥਾਂ ਤੋਂ ਜਿਹੜਾ ਹੈਗਾ ਅਹ, ਇਹਦੇ ਵਿੱਚ ਅਹ, ਆਧਾਰ ਦੇ ਉੱਪਰ ਆਪਾਂ ਕਾਰਵਾਈ ਕਰਕੇ ਤੇ ਇਹਨਾਂ ਨੂੰ ਅਹ, ਜੇਲ੍ਹ ਵਿੱਚ ਭੇਜਾਂਗੇ ਤੇ ਇਹਨਾਂ ਦੇ ਖਿਲਾਫ ਜਲਦ ਤੋਂ ਜਲਦ ਚਲਾਨ ਕਰ ਦਿੱਤਾ।
ਜਿਹੜੀ ਇਹ ਤਕਰਾਰ ਹੋਈ ਹੈ, ਕੀ ਕਾਰਨ ਕੀ ਸੀ ਇਹਦਾ?
ਇਹ ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਇਹਨਾਂ ਦਾ ਲੜਕਿਆਂ ਦਾ, ਇਹ ਸਾਰੇ ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲ ਦੇ ਹੈਗੇ ਆ ਤੇ ਇਹਨਾਂ ਦੇ ਪਿੱਛੇ ਕੁਝ ਦਿਨਾਂ ਤੋਂ ਵੀ ਲੜਾਈ ਝਗੜਾ ਪਹਿਲਾਂ ਹੋਇਆ ਸੀ ਤੇ ਜਿਹਦੇ ਵਿੱਚ ਇਹਨਾਂ ਦਾ ਸਮਝੌਤਾ ਹੋ ਗਿਆ ਸੀ। ਉਸੇ ਕਿਸੇ ਰੰਜਿਸ਼ ਨੂੰ ਲੈ ਕੇ ਇਹਨਾਂ ਦੁਆਰਾ ਕਿਤੇ ਉੱਤੇ Firing.